Chandigarh ਦੇ ਵਿੱਚ ਇੱਥੋਂ ਦੇ ਲੋਕਾਂ ਦੀ ਜ਼ਬਾਨ ਜਿਹੜੀ ਆ, ਉਹ ਸਰਕਾਰੀ ਭਾਸ਼ਾ ਦੇ ਤੌਰ ਤੇ ਲਾਗੂ ਕਿਉਂ ਨਹੀਂ ਕੀਤੀ ਗਈ? ਇੱਥੇ ਤਾਂ ਕਨਵੈਂਟ ਸਕੂਲਾਂ ਦੇ ਵਿੱਚ ਤਾਂ ਜੇ ਕੋਈ ਬੱਚਾ ਪੰਜਾਬੀ ਹਿੰਦੀ 'ਚ ਗੱਲ ਕਰਦਾ, ਉਹਨੂੰ ਜ਼ੁਰਮਾਨਾ ਲਾ ਦਿੰਦੇ ਆ। ਸੋ ਆਪਣੀ ਜ਼ਬਾਨ 'ਚ, ਹਿੰਦੁਸਤਾਨੀ ਜ਼ਬਾਨ ਦੇ ਵਿੱਚ, ਆਪਣੀ ਭਾਰਤੀ ਜ਼ਬਾਨ ਦੇ ਵਿੱਚ ਤੁਸੀਂ ਗੱਲ ਕਰ ਲੈ ਤੇ ਜੁਰਮਾਨੇ ਭੁਗਤੋ। ਤੇ ਅਸੀਂ ਹੁਣ ਕੋਈ ਅੰਗਰੇਜ਼ਾਂ ਦੇ ਗੁਲਾਮ ਤਾਂ ਹੈ ਨਹੀਂ। ਇੱਥੇ ਰਹਿਣ ਵਾਲੇ ਲੋਕਾਂ ਦੀ ਬੋਲੀ ਇੱਕ ਰਾਤ 'ਚ ਕਿਵੇਂ ਬਦਲ ਗਈ? ਕਿਉਂਕਿ ਅਠਾਈ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਇਹ ਸ਼ਹਿਰ ਵਸਾਇਆ ਗਿਆ ਸੀ, ਰਾਜਧਾਨੀ ਵਸਾਈ ਗਈ ਸੀ। ਇੱਕ ਸਾਜ਼ਿਸ਼ ਦੇ ਤਹਿਤ ਬਾਹਰੋਂ ਆਏ ਜਿਹੜੇ ਅਧਿਕਾਰੀ ਸੀ, ਉਹਨਾਂ ਨੇ ਆਪਸ ਦੇ ਵਿੱਚ ਹੀ ਇਹ ਮਤਾ ਪਕਾ ਕੇ ਤੇ ਅੰਗਰੇਜ਼ੀ ਲਾਗੂ ਕਰ ਦਿੱਤੀ।
ਪੰਜਾਬੀ ਮਾਂ ਬੋਲੀ ਨੂੰ ਲੈ ਕੇ ਪ੍ਰਦਰਸ਼ਨ ਹੁੰਦੇ ਨੇ ਵੱਖ-ਵੱਖ ਥਾਵਾਂ ਦੇ ਉੱਤੇ। ਕਈ ਸ਼ਾਇਰ ਵੀ ਅਜਿਹੀਆਂ ਗੱਲਾਂ ਲਿਖਦੇ ਨੇ ਕਿ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਜਿਹੜੀ ਹੈ ਕੱਚੀ ਵੇਖ ਕੇ ਪੱਕੀ ਨਹੀਂ ਢਾਈ ਦੀ ਹੈ। ਅਜਿਹੀਆਂ ਗੱਲਾਂ ਵੀ ਹੁੰਦੀਆਂ ਨੇ। ਅਸੀਂ ਇਸ ਉੱਤੇ ਗੱਲਬਾਤ ਕਰਾਂਗੇ। ਪੰਜਾਬੀ ਫਿਲਮ ਇੰਡਸਟਰੀ ਕੀ ਸੋਚਦੀ ਹੈ ਪੰਜਾਬੀ ਮਾਂ ਬੋਲੀ ਬਾਰੇ, ਕਿ ਪ੍ਰਚਾਰ ਓਨੇ ਵੱਡੇ ਪੱਧਰ ਤੇ ਹੋ ਰਿਹਾ ਹੈ ਕਿ ਜਿਸ ਤਰੀਕੇ ਨਾਲ Chandigarh ਦੇ ਵਿੱਚ ਆਵਾਜ਼ ਉੱਠਦੀ ਹੈ ਕਿ ਹਰ ਦਫ਼ਤਰ ਦੇ ਵਿੱਚ ਪੰਜਾਬੀ ਲਾਗੂ ਹੋਵੇ, ਪੰਜਾਬੀ ਭਾਸ਼ਾ ਹੋਵੇ। ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਲਕਾਰ ਸਿੱਧੂ ਸਰ ਨੇ, ਤਾਂ ਅਕਸਰ ਪੰਜਾਬੀ ਨੂੰ ਲੈ ਕੇ ਸਰਗਰਮ ਰਹਿੰਦੇ ਨੇ, ਸੁਚੇਤ ਰਹਿੰਦੇ ਨੇ, ਬਹੁਤ ਸਾਰੀਆਂ ਗੱਲਾਂ ਨੇ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਜਿਵੇਂ ਵੇਖ ਰਹੇ ਹੋ ਕਿ Chandigarh ਪੰਜਾਬੀ ਮੰਚ ਵੱਲੋਂ ਇਹ ਬਕਾਇਦਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਜਿਹਦੇ ਵਿੱਚ ਐਸਡੀਐਮ ਇੱਕ ਮੈਮੋਰੰਡਮ ਲੈ ਕੇ ਗਏ ਨੇ Chandigarh ਪ੍ਰਸ਼ਾਸਕ ਵਾਸਤੇ, ਸਾਡੇ ਜਿਹੜੇ ਮਾਣਯੋਗ ਰਾਜਪਾਲ ਸਾਹਿਬ ਨੇ, ਕਿਉਂਕਿ ਇਹ ਦਰਅਸਲ ਇਹ ਮੰਗ ਬੜੇ ਚਿਰਾਂ ਤੋਂ ਚੱਲਦੀ ਆ ਰਹੀ ਆ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਜਦੋਂ Chandigarh ਬਤੌਰ ਯੂਨੀਅਨ ਟੈਰੀਟਰੀ ਕੇਂਦਰ ਪ੍ਰਸ਼ਾਸਿਤ ਪ੍ਰਦੇਸ਼ ਐਲਾਨਿਆ ਗਿਆ ਔਰ ਉਸ ਦਿਨ ਦੇ ਉੱਤੋਂ ਇੱਥੇ ਰਹਿਣ ਵਾਲੇ ਲੋਕਾਂ ਦੀ ਬੋਲੀ ਇੱਕ ਰਾਤ 'ਚ ਕਿਵੇਂ ਬਦਲ ਗਈ? ਕਿਉਂਕਿ ਅਠਾਈ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਇਹ ਸ਼ਹਿਰ ਵਸਾਇਆ ਗਿਆ ਸੀ, ਰਾਜਧਾਨੀ ਵਸਾਈ ਗਈ ਸੀ ਔਰ ਇਹਦੇ ਵਿੱਚ ਇਕੱਤੀ ਅਕਤੂਬਰ ਉੱਨੀ ਸੌ ਛਿਆਹਠ ਤੱਕ ਬਾਕਾਇਦਾ ਪੰਜਾਬੀ ਦਾ ਬੋਲਬਾਲਾ ਸਰਕਾਰੀ ਭਾਸ਼ਾ ਦੇ ਤੌਰ ਦੇ ਉੱਤੇ ਵੀ, ਦਫ਼ਤਰਾਂ ਦੇ ਵਿੱਚ ਵੀ ਔਰ ਸਕੂਲਾਂ ਕਾਲਜਾਂ ਦੇ ਵਿੱਚ ਵੀ ਉੱਦਾਂ ਹੀ ਇਹਦਾ ਸਟੇਟਸ, ਇਹਦਾ ਰੁਤਬਾ ਹਾਸਲ ਸੀ। ਲੇਕਿਨ ਇੱਕ ਰਾਤ 'ਚ ਕਿਵੇਂ ਹੋ ਗਿਆ? ਇੱਕ ਸਾਜ਼ਿਸ਼ ਦੇ ਤਹਿਤ ਬਾਹਰੋਂ ਆਏ ਜਿਹੜੇ ਅਧਿਕਾਰੀ ਸੀ, ਉਹਨਾਂ ਨੇ ਆਪਸ ਦੇ ਵਿੱਚ ਹੀ ਇਹ ਮਤਾ ਪਕਾ ਕੇ ਤੇ ਅੰਗਰੇਜ਼ੀ ਲਾਗੂ ਕਰ ਦਿੱਤੀ। ਸਾਨੂੰ ਅੰਗਰੇਜ਼ੀ ਨਾਲ ਕੋਈ ਉੱਦਾਂ ਕੋਈ ਦੁਸ਼ਮਣੀ ਨਹੀਂ ਗੀ ਅਸੀਂ, ਕਿਉਂਕਿ ਸੰਸਾਰ ਦੀਆਂ ਸੰਪਰਕ ਭਾਸ਼ਾਵਾਂ ਵਿੱਚੋਂ ਅੰਗਰੇਜ਼ੀ ਵੀ ਇੱਕ ਹੈਗੀ ਆ। ਜ਼ਬਾਨਾਂ ਤਾਂ ਬੰਦੇ ਨੂੰ ਵੱਧ ਤੋਂ ਵੱਧ ਆਉਣੀਆਂ ਚਾਹੀਦੀਆਂ। ਭਾਸ਼ਾ ਹੈਗੀ ਆ ਸਿਰਫ ਤੁਹਾਡੇ ਉਦਗਾਰ ਅਗਲੇ ਤੱਕ ਪਹੁੰਚਾਉਣੇ, ਉਹਦੇ ਵਿਚਾਰ ਤੁਸੀਂ ਸੁਣਨੇ ਆ, ਪਿਆਰ ਵੰਡਣਾ ਤੇ ਪਿਆਰ ਲੈਣਾ ਇੱਕ ਮਾਧਿਅਮ, ਇੱਕ ਜ਼ਰੀਆ ਵਾ। ਤੇ ਬੰਦਿਆਂ ਨੂੰ ਵੱਧ ਤੋਂ ਵੱਧ ਜ਼ਬਾਨਾਂ ਆਉਣੀਆਂ ਚਾਹੀਦੀਆਂ। ਸਪੈਨਿਸ਼ ਵੀ ਆਵੇ, ਫਰੈਂਚ ਵੀ ਆਵੇ, ਅੰਗਰੇਜ਼ੀ ਵੀ ਆਵੇ, ਦੂਜੀਆਂ ਹਿੰਦੁਸਤਾਨ ਦੀਆਂ ਬਾਕੀ ਦੀਆਂ ਭਾਸ਼ਾ ਵੀ ਆਉਣ, ਲੇਕਿਨ ਆਪਣੀ ਮਾਂ ਬੋਲੀ ਦੀ ਕਾਸਟ ਤੇ ਨਹੀਂ। ਜਦੋਂ ਇਹ ਸੰਵਿਧਾਨਿਕ ਤੌਰ ਦੇ ਉੱਤੇ ਮੰਨਿਆ ਗਿਆ ਹੈ ਕਿ ਜਿੰਨੀਆਂ ਸਾਡੀਆਂ ਸਾਡੇ ਰਾਜ ਨੇ ਹਿੰਦੁਸਤਾਨ ਦੇ, ਉਹਨਾਂ ਸਾਰਿਆਂ ਵਿੱਚ ਉੱਥੋਂ ਦੀ ਖੇਤਰੀ ਭਾਸ਼ਾ ਲਾਗੂ ਹੈ ਸਰਕਾਰੀ ਤੌਰ ਦੇ ਉੱਤੇ। ਇਸੇ ਤਰ੍ਹਾਂ ਜਿਹੜੇ ਕੇਂਦਰ ਪ੍ਰਸ਼ਾਸਿਤ ਪ੍ਰਦੇਸ਼ ਨੇ, ਯਾਨੀ ਯੂਨੀਅਨ ਟੈਰੀਟਰੀਜ਼ ਨੇ, ਉੱਥੇ ਵੀ ਉਹਨਾਂ ਦੀ ਉੱਥੋਂ ਦੀ ਖੇਤਰੀ ਭਾਸ਼ਾਵਾਂ ਲਾਗੂ ਨੇ। ਲੇਕਿਨ ਫਿਰ Chandigarh ਦੇ ਮਾਮਲੇ ਵਿੱਚ ਇਹ ਐਡਾ ਵੱਡਾ ਵਿਤਕਰਾ ਕਿਉਂ ਕਿ Chandigarh ਦੇ ਵਿੱਚ ਇੱਥੋਂ ਦੇ ਲੋਕਾਂ ਦੀ ਜ਼ਬਾਨ ਜਿਹੜੀ ਆ ਉਹ ਸਰਕਾਰੀ ਭਾਸ਼ਾ ਦੇ ਤੌਰ ਤੇ ਲਾਗੂ ਕਿਉਂ ਨਹੀਂ ਕੀਤੀ ਗਈ, ਔਰ ਨਾ ਹੀ ਇੱਥੇ ਸਕੂਲਾਂ ਕਾਲਜਾਂ ਵਿੱਚ ਉਸ ਤਰ੍ਹਾਂ। ਇੱਥੇ ਤਾਂ ਕਨਵੈਂਟ ਸਕੂਲਾਂ ਦੇ ਵਿੱਚ ਤਾਂ ਜੇ ਕੋਈ ਬੱਚਾ ਪੰਜਾਬੀ ਹਿੰਦੀ 'ਚ ਗੱਲ ਕਰਦਾ, ਉਹਨੂੰ ਜੁਰਮਾਨਾ ਲਾ ਦਿੰਦੇ ਆ। ਸੋ ਆਪਣੀ ਜ਼ਬਾਨ 'ਚ, ਹਿੰਦੁਸਤਾਨੀ ਜ਼ਬਾਨ ਦੇ ਵਿੱਚ, ਆਪਣੀ ਭਾਰਤੀ ਜ਼ਬਾਨ ਦੇ ਵਿੱਚ ਤੁਸੀਂ ਗੱਲ ਕਰ ਲੈ ਤੇ ਜੁਰਮਾਨੇ ਭੁਗਤੋ। ਤੇ ਅਸੀਂ ਹੁਣ ਕੋਈ ਅੰਗਰੇਜ਼ਾਂ ਦੇ ਗੁਲਾਮ ਤਾਂ ਹੈ ਨਹੀਂ, ਉਹ ਤਾਂ ਪਝੱਤਰ ਅਠੱਤਰ ਸਾਲ ਪਹਿਲਾਂ ਭਜਾਤੇ ਸੀਗੇ ਇੱਥੋਂ। ਤੇ ਸਾਨੂੰ ਕੋਈ ਅੰਗਰੇਜ਼ੀ ਨਾਲ ਕੋਈ ਦੁਸ਼ਮਣੀ ਨਹੀਂ ਗੀ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇੱਥੇ ਦੀ ਜਿਹੜੀ ਜ਼ਬਾਨ ਆ ਸੰਵਿਧਾਨਿਕ ਤੌਰ ਦੇ ਉੱਤੇ ਉਸ ਨੂੰ ਲਾਗੂ ਕੀਤਾ ਜਾਵੇ ਸਰਕਾਰੀ ਦਫ਼ਤਰਾਂ ਦੇ ਜ਼ਬਾਨ ਵਜੋਂ ਵੀ, ਤੇ ਸਕੂਲਾਂ ਕਾਲਜਾਂ ਦੀ, ਤੇ ਜਿਹੜਾ ਮੀਡੀਅਮ ਆਫ ਇੰਸਟਰਕਸ਼ਨਸ ਆ ਉਹ ਵੀ ਪੰਜਾਬੀ ਲਾਗੂ ਹੋਵੇ।
ਬਿਲਕੁਲ ਸਰ, ਤੁਸੀਂ ਸਾਹਿਤ ਨਾਲ ਵੀ ਜੁੜੇ ਹੋਏ ਹੋ, ਸਾਰੀਆਂ ਚੀਜ਼ਾਂ ਨੇ, ਫਿਲਮ ਇੰਡਸਟਰੀ ਨਾਲ ਵੀ ਜੁੜੇ ਹੋਏ ਹੋ। ਫਿਲਮ ਇੰਡਸਟਰੀ ਕਿੱਥੋਂ ਤੱਕ ਪਹੁੰਚੀ ਹੋਈ ਹੈ ਪੰਜਾਬੀ ਦੇ ਪ੍ਰਚਾਰ ਦੇ ਲਈ, ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਦੇ ਲਈ? ਕੀ ਲੱਗਦਾ ਕਿ ਓਨੇ ਵੱਡੇ ਪੱਧਰ ਦੇ ਉੱਤੇ ਉਹ ਤਸਵੀਰਾਂ ਬਣ ਰਹੀਆਂ ਨੇ, ਉਹ ਫਿਲਮਾਂ ਬਣ ਰਹੀਆਂ ਨੇ ਕਿ ਹਰ ਘਰ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਜ਼ਿਕਰ ਹੋ ਰਿਹਾ, ਉਹ ਸਾਹਮਣੇ ਆ ਰਹੀਆਂ ਨੇ ਚੀਜ਼ਾਂ?
ਬਹੁਤ ਤੁਸੀਂ ਵਧੀਆ ਗੱਲ ਕੀਤੀ ਆ। ਦਰਅਸਲ ਲੋਕਾਂ ਦਾ ਜਿਹੜਾ, ਆਮ ਲੋਕਾਂ ਦਾ ਜਿਹੜਾ ਮਾਧਿਅਮ, ਮੀਡੀਅਮ, ਉਹ ਫਿਲਮਾਂ ਵੀ ਨੇ ਔਰ ਲੋਕ ਗਾਇਕੀ ਵੀ ਆ। ਔਰ ਸਾਡੇ ਗਾਇਕਾਂ ਨੇ ਭਾਵੇਂ ਗੁਰਦਾਸ ਮਾਨ ਜੀ ਉਹਨਾਂ ਤੋਂ ਲੈ ਕੇ ਲੇਟੈਸਟ ਦਿਲਜੀਤ ਦੋਸਾਂਝ ਤੱਕ ਜਿੰਨੇ ਵੀ ਹੋਏ ਨੇ, ਔਰ ਉਹਨਾਂ ਨੇ ਬਕਾਇਦਾ ਪੰਜਾਬੀ ਦਾ ਪ੍ਰਚਾਰ ਪ੍ਰਸਾਰ ਕੀਤਾ। ਭਾਵੇਂ ਉਹਨਾਂ ਦਾ ਕਿੱਤਾ ਸੀ, ਉਹਨਾਂ ਦੀ ਰੋਜ਼ੀ ਰੋਟੀ ਦਾ ਮਾਮਲਾ ਸੀ, ਲੇਕਿਨ ਤਾਂ ਵੀ ਸੰਸਾਰ ਭਰ ਦੇ ਵਿੱਚ ਅੱਜ ਪੰਜਾਬੀ ਗੀਤਾਂ ਦੀ ਜਿਹੜਾ ਬੋਲ ਬੋਲਬਾਲਾ ਵਾ ਉਹ ਉਹਨਾਂ ਕਰਕੇ ਹੀ ਆ। ਇਹਨਾਂ ਨੇ ਹਿੰਦੀ ਫਿਲਮਾਂ ਦੇ, ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਕੋਈ ਫਿਲਮ ਬਗੈਰ ਕਿਸੇ ਪੰਜਾਬੀ ਗਾਣੇ ਤੋਂ ਬਣਦੀ ਨਹੀਂ, ਇੱਕ ਅੱਧਾ ਪੰਜਾਬੀ ਗਾਣੇ ਦਾ ਤੜਕਾ ਉਹਨਾਂ ਲਾਇਆ ਹੀ ਹੁੰਦਾ। ਸੋ ਉਹਨਾਂ ਦਾ ਬੜੀ ਵੱਡੀ ਯੋਗਦਾਨ ਆ। ਜਦੋਂ ਤੱਕ ਪੰਜਾਬੀ ਫਿਲਮ ਇੰਡਸਟਰੀ ਦਾ ਸਵਾਲ ਆ, ਪੰਜਾਬੀ ਫਿਲਮ ਇੰਡਸਟਰੀ ਅੱਜ ਕੋਈ ਵੇਲਾ ਸੀਗਾ ਕਿ ਮਸਾਂ ਛੇ ਜਾਂ ਸੱਤ ਅੱਠ ਪ੍ਰਿੰਟ ਬਣਦੇ ਹੁੰਦੇ ਸੀਗੇ ਇੱਕ ਇੱਕ ਫਿਲਮ ਦੇ, ਲੇਕਿਨ ਅੱਜ ਸੰਸਾਰ ਭਰ ਦੇ ਵਿੱਚ America, Canada, Australia, New Zealand, Europe ਦੇ ਦੇਸ਼ ਔਰ ਸਭ ਥਾਂ ਦੇ ਉੱਤੇ ਫਿਲਮਾਂ ਸਾਡੀਆਂ ਪੰਜਾਬੀ ਦੀਆਂ ਲੱਗਦੀਆਂ ਨੇ। ਔਰ ਜਿੱਥੋਂ ਤੱਕ ਮਿਆਰ ਦੀ ਗੱਲ ਆ, ਬੜੀਆਂ ਮਿਆਰੀ ਫਿਲਮਾਂ ਨੇ, ਲੋਕੀ ਖੁਸ਼ ਹੋ ਕੇ ਵੇਖਦੇ ਆ ਕਿ ਇਹ ਪਰਿਵਾਰਕ ਫਿਲਮਾਂ ਨੇ, ਤੁਸੀਂ ਪਰਿਵਾਰ ਨਾਲ ਬੈਠ ਕੇ ਵੇਖ ਸਕਦੇ ਹੋ। ਇਹਦੇ 'ਚ ਕੋਈ ਉੱਦਾਂ ਦੀ ਗੱਲਬਾਤ ਨਹੀਂ ਹੁੰਦੀ ਇਹਨਾਂ ਫਿਲਮਾਂ, ਪੰਜਾਬੀ ਫਿਲਮਾਂ ਦੇ ਵਿੱਚ, ਜਿਹੜੇ ਤੁਸੀਂ ਪਰਿਵਾਰ 'ਚ ਬੈਠ ਕੇ ਨਾ ਵੇਖ ਸਕੋ।
ਸਰ, ਤੁਸੀਂ ਗੁਰਦਾਸ ਮਾਨ ਸਾਹਿਬ ਹੋਰਾਂ ਨਾਲ ਵੀ ਕੰਮ ਕੀਤਾ ਹੈ। ਗੁਰਦਾਸ ਮਾਨ ਸਾਹਿਬ ਹੋਰਾਂ ਦੀ ਜੇ ਗੱਲ ਦੀ ਜ਼ਿਕਰ ਕੀਤਾ ਜਾਵੇ, ਉਹਨਾਂ ਨੇ ਪੰਜਾਬੀ ਲਈ ਬਹੁਤ ਕੰਮ ਕੀਤਾ, ਉਹਨਾਂ ਨੇ ਗਾਇਆ। ਜਿਵੇਂ ਤੁਸੀਂ ਕਹਿੰਦੇ ਕਿ ਉਹਨਾਂ ਦੀ ਰੋਜੀ ਸੀਗੀ, ਰੋਜੀ ਰੋਟੀ ਸੀਗੀ, ਕਿੱਤਾ ਸੀਗਾ, ਉਹਨਾਂ ਨੇ ਕੰਮ ਕੀਤਾ।
ਪਰ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਸਵਾਲ ਸੀਗੇ ਜਿਹੜੇ ਸ਼ਬਦ ਪਿਛਲੀ ਵਾਰ ਸੀਗੇ ਨਾ। ਤੁਹਾਨੂੰ ਲੱਗਦਾ ਕਿ ਉਹਨਾਂ ਦੀ ਪਰਸਨਲ ਓਪੀਨੀਅਨ ਕੀ ਸੀ ਕਿ ਜਦੋਂ ਤੁਸੀਂ ਕੰਮ ਕਰਦੇ ਰਹੇ, ਉਹ ਪੰਜਾਬੀ ਫਿਲਮ ਇੰਡਸਟਰੀ ਨਾਲ ਕੰਮ ਕਰਦੇ ਰਹੇ, ਕੀ ਪਰਸਨਲ ਓਪੀਨੀਅਨ ਸੀਗੀ ਪੰਜਾਬੀ ਨੂੰ ਲੈ ਕੇ?
ਆ ਦੇਖੋ, ਜਿੰਨੇ ਦੇ ਉਹਨਾਂ ਦੇ ਗੀਤ ਨੇ, ਜਿੱਦਾਂ ਅ, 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 ਪੰਜਾਬੀ ਬੋਲੀਏ ਰਕਾਨੇ ਇਹ ਉਹ, ਇੰਨਾ ਕੁਛ ਉਹਨਾਂ ਨੇ ਪੰਜਾਬੀ ਅ, ਗੀਤਾਂ ਦਾ ਔਰ ਪੰਜਾਬੀ ਦਾ ਮੁਦਈ ਰਹੇ ਨੇ। ਹਾਂ, ਬਾਕੀ ਹਰੇਕ ਬੰਦੇ ਦੇ ਆਪਣੇ ਵਿਚਾਰ ਹੁੰਦੇ ਆ, ਸਾਨੂੰ ਸੰਵਿਧਾਨ ਸਾਡਾ ਅ, ਦਿੰਦਾ ਹੱਕ ਵੀ ਅਸੀਂ ਆਪਣੇ ਵਿਚਾਰ ਕਿਸੇ ਵੀ ਤਰ੍ਹਾਂ ਰੱਖੀਏ। ਉਹਨਾਂ ਨੇ ਜਿਹੜੇ ਤੁਸੀਂ ਕੰਟਰੋਵਰਸੀ ਵਾਲੀ ਗੱਲ ਕੀਤੀ ਆ, ਕੈਨੇਡਾ ਵਾਲੇ ਉਹਨਾਂ ਦੇ ਫੰਕਸ਼ਨ ਦੇ ਵਿੱਚ ਉਹਨਾਂ ਦੇ ਅ, ਮੂੰਹੋਂ ਕੁਛ ਸ਼ਾਇਦ ਅਪਸ਼ਬਦ ਨਿਕਲੇ ਔਰ ਅ, ਉਹ ਅ, ਆਮ ਅ, ਸਾਡੇ ਪੰਜਾਬੀਆਂ ਨੇ ਉਹ ਸਵੀਕਾਰ ਨਹੀਂ ਕੀਤੇ ਉਤੇ ਇਸ ਕਰਕੇ ਅ, ਅ, ਉਹਨਾਂ ਦਾ ਉਸ ਵੇਲੇ ਥੋੜ੍ਹਾ ਜਿਹਾ ਵਿਰੋਧ ਵੀ ਹੋਇਆ ਔਰ ਅ, ਅ, ਉਹਨਾਂ ਨੂੰ ਉਹਦਾ ਖਮਿਆਜ਼ਾ ਥੋੜ੍ਹਾ ਜਿਹਾ ਝੱਲਣਾ ਵੀ ਪਿਆ। ਲੇਕਿਨ ਫਿਰ ਵੀ ਕਹਾਂਗੇ ਕਿ ਜੇ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਵਿੱਚ ਪੰਜਾਬੀ ਤੇ ਹਿੰਦੁਸਤਾਨ ਦੇ ਵਿੱਚ ਇੱਕ ਜ਼ਬਾਨ ਹੋਵੇ ਜਿਹੜੀ ਸਾਰੇ ਸਮਝ ਲੈਣ, ਤਾਂ ਇਹ ਉਹਨਾਂ ਦਾ ਆਪਣਾ ਵਿਚਾਰ ਆ। ਕਿਉਂਕਿ ਅ, ਅਸੀਂ ਜੇ ਤਾਮਿਲ 'ਚ ਜਾਂਦੇ ਆ ਜਾਂ ਮਲਿਆ- ਅ, ਕੇਰਲਾ ਜਾਂਦੇ ਆ, ਤਾਂ ਸ਼ਾਇਦ ਸਾਡਾ ਹੁਣ ਅੰਗਰੇਜ਼ੀ ਤੋਂ ਬਿਨਾਂ ਉੱਥੇ ਸਰਨਾ ਨਹੀਂਗਾ, ਕਿਉਂਕਿ ਸਾਨੂੰ ਉਸ ਉਹਨਾਂ ਨੂੰ ਹਿੰਦੀ ਨਹੀਂ ਆਉਂਦੀ, ਉਹਨਾਂ ਨੂੰ ਪੰਜਾਬੀ ਵੀ ਨਹੀਂ ਆਉਂਦੀ, ਤੇ ਹਾਂ, ਜਾਂ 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 ਤਾਮਿਲ, ਤੇਲਗੂ ਜਾਂ ਮਲਿਆਲਮ ਬੋਲੋ ਤੇ ਉਹ ਸਾਨੂੰ ਨਹੀਂ ਆਉਂਦੀ ਹੁੰਦੀ।
ਉਹਨਾਂ ਨੇ ਤਾਮਿਲ, ਤੇਲਗੂ ਉਹ ਬੋਲਣਾ।
ਤੇ ਇਸ ਕਰਕੇ ਕੋਈ ਨਾ ਕੋਈ ਸੰਪਰਕ ਭਾਸ਼ਾ ਤੇ ਚਾਹੀਦੀ ਆ। ਤੇ ਗੁਰਦਾਸ ਮਾਨ ਜੀ ਨੇ ਕੋਈ ਇਦਾਂ ਦੀ ਅ, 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 ਗੁਨਾਹ ਨਹੀਂ ਕੀਤਾ। ਉਹ ਕਹਿੰਦੇ ਵੀ ਜਿੱਦਾਂ ਹੁਣ ਜਾਪਾਨ ਸਾਰੇ ਦੇ ਇੱਕ ਜ਼ਬਾਨ ਹੈਗੀ ਆ ਜਾਪਾਨੀ, ਇਹ ਗੱਲ ਵੱਖਰੀ ਕਿ ਸਾਡਾ ਜਿਹੜਾ ਦੇਸ਼ ਆ ਇਹ ਇਹ ਵੱਖ-ਵੱਖ ਅ, ਸੱਭਿਆਚਾਰਾਂ ਦਾ ਸੁਮੇਲ ਆ। ਇਹ ਇਹਦੇ ਬਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ ਤੇ ਇਹਦੇ 'ਚ ਕਈ ਜ਼ਬਾਨਾਂ ਨੇ, ਇਹ ਮਲਟੀ ਪਲੂਰਲ ਕਲਚਰਲ ਇਹ ਇਹ ਕੰਟਰੀ ਆ ਤੇ ਇਹਦੇ ਵਿੱਚ ਹਰ ਤਰ੍ਹਾਂ ਦੇ ਅ, ਖਿੜਨ ਦਾ ਮੌਕਾ ਸੰਤਾਲੀ ਤੋਂ ਬਾਅਦ ਮਿਲਦਾ ਤੇ ਮਿਲਿਆ ਵੀ ਆ। ਤੇ ਇਸ ਕਰਕੇ ਜੇ ਅਸੀਂ ਪੰਜਾਬੀ ਦੀ ਪ੍ਰਫੁੱਲਤਾ ਮੰਗਦੇ ਆ ਤਾਂ ਅਸੀਂ ਇਹ ਵੀ ਚਾਹੁੰਦੇ ਵੀ ਸਾਡੇ ਦੇਸ਼ ਦੀਆਂ ਬਾਕੀ ਜ਼ਬਾਨਾਂ ਵੀ ਇਸੇ ਤਰ੍ਹਾਂ ਹੀ ਅ, ਪ੍ਰਫੁੱਲਤ ਹੋਣ ਤੇ ਅ, ਹਿੰਦੁਸਤਾਨ ਦਾ ਨਾਂ ਦੁਨੀਆ ਭਰ ਵਿੱਚ ਚਮਕੇ।
ਸਰ, ਅਖੀਰਲਾ ਸਵਾਲ, ਪੰਜਾਬੀ ਭਾਸ਼ਾ ਵਿਭਾਗ ਸਭ ਕੁਝ ਉੱਥੋਂ ਨਿਕਲਦਾ ਹੈ, ਉੱਥੋਂ ਬੜੀਆਂ ਚੀਜ਼ਾਂ ਆਉਂਦੀਆਂ ਨੇ, ਪੰਜਾਬ ਦੇ ਵਿੱਚੋਂ ਨਿਕਲਦੇ ਆ। ਕੀ ਲੱਗਦਾ ਕਿ ਪੰਜਾਬ ਲੈਵਲ ਤੇ ਵੀ ਸੁਧਾਰ ਹੋ ਰਿਹਾ ਹੈ, ਪੰਜਾਬ ਸਰਕਾਰ ਸੁਚੇਤ ਹੈ ਇਸ ਚੀਜ਼ ਨੂੰ ਲੈ ਕੇ ਕਿ ਪੰਜਾਬੀ ਮਾਂ ਬੋਲੀ ਹੈ, ਪੰਜਾਬੀ ਪਹਿਲ ਆ?
ਜੀ, ਅ, ਪੰਜਾਬੀ ਦਾ ਇਹ ਮਹਿਕਮਾ ਭਾਸ਼ਾ ਵਿਭਾਗ ਪੰਜਾਬ, ਕਿਉਂਕਿ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੱਸਦਾ ਕਿ ਮੈਂ ਉੱਥੋਂ ਬਤੌਰ ਸਹਾਇਕ ਡਾਇਰੈਕਟਰ ਰਿਟਾਇਰ ਹੋਇਆ ਸੇਵਾਨਿਵਰਤ ਭਾਸ਼ਾ ਵਿਭਾਗ ਪੰਜਾਬ ਤੋਂ ਹੀ। ਤੇ ਅ, ਇਹ ਸਿਰਫ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ, ਸਾਹਿਤਕਾਰਾਂ ਨੂੰ ਪੰਜਾਬੀ ਜਿਹੜੇ ਲਿਖਦੇ ਨੇ, ਦੂਜੀਆਂ ਜ਼ਬਾਨਾਂ 'ਚ ਵੀ ਲਿਖਦੇ, ਤੇ ਉਹਨਾਂ ਦਾ ਉਤਸ਼ਾਹ ਵਧਾਉਣ ਲਈ ਅ, ਵੱਖਰੇ ਵੱਖਰੇ ਸਮਾਗਮ, ਇਨਾਮ ਖਨਾਮ, ਹੋਰ ਇ- ਇੱਥੋਂ ਤੱਕ ਕਿ ਅ, ਸਾਡੀ ਪੰਜਾਬੀ ਅ, ਜ਼ਬਾਨ ਦੀਆਂ ਦੋ ਲਿਪੀਆਂ ਚੱਲਦੀਆਂ ਅਮੂਮਨ, ਇੱਕ ਗੁਰਮੁਖੀ ਤੇ ਦੂਜੀ ਸ਼ਾਹਮੁਖੀ। ਤੇ ਉਹ ਕਿਉਂਕਿ ਅਸੀਂ ਇਧਰਲੇ ਹਿੰਦੂ ਸਿੱਖ ਜਿਹੜੇ ਹੈਗੇ ਆ, ਅਸੀਂ ਗੁਰਮੁਖੀ 'ਚ ਜ਼ਿਆਦਾ ਲਿਖਦੇ ਆ, ਤੇ ਜਿਹੜੇ ਸਾਡੇ ਵੀਰ ਲਹਿੰਦੇ ਪੰਜਾਬ ਦੇ ਵਿੱਚ ਨੇ, ਪਾਕਿਸਤਾਨ 'ਚ ਕਹਿ ਲਓ, ਤਾਂ ਉਹ ਜ਼ਿਆਦਾ ਸ਼ਾਹਮੁਖੀ 'ਚ ਲਿਖਦੇ ਨੇ। ਸਾਡੀ ਗਿਣਤੀ ਤਿੰਨ ਕਰੋੜ ਆ, ਉਹਨਾਂ ਦੀ ਸੱਤ ਤੋਂ ਲੈ ਕੇ ਦਸ ਕਰੋੜ ਤੱਕ ਆ। ਤਾਂ ਇਸ ਕਰਕੇ ਭਾਸ਼ਾ ਵਿਭਾਗ ਪੰਜਾਬ ਉਰਦੂ ਨੂੰ ਫਰੋਗ ਦੇਣ ਵਾਸਤੇ, ਉਹਦੀ ਤਰੱਕੀ ਵਾਸਤੇ ਬਕਾਇਦਾ ਮੁਫਤ ਦੇ ਵਿੱਚ ਜਮਾਤਾਂ ਲਾਉਂਦਾ, ਤਾਂ ਕਿ ਸਾਡੇ ਸਾਹਿਤਕਾਰ ਗੁਰਮੁਖੀ ਲਿਪੀ ਵੀ ਸਿੱਖ ਲੈਣ ਤੇ ਸ਼ਾਹਮੁਖੀ, ਜਿਹਨੂੰ ਨਸਤਲੀਕ ਕਹਿੰਦੇ ਆ, ਉਹ ਭਾਸ਼ਾ ਵੀ ਬਕਾਇਦਾ ਸਿੱਖ ਲੈਣ। ਔਰ ਅੱਜ ਪੰਜਾਬ ਸਰਕਾਰ ਨੇ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਜਸਵੰਤ ਜ਼ਫਰ ਜੀ ਨੂੰ ਲਾਇਆ, ਜਿਹੜੇ ਖੁਦ ਬੜੇ ਅੱਛੇ ਸਾਹਿਤਕਾਰ ਨੇ, ਪੰਜਾਬੀ ਅਦਬ ਨਾਲ ਜੁੜੇ ਹੋਏ ਨੇ। ਉਹ ਬੜੀ ਕੋਸ਼ਿਸ਼ ਕਰ ਰਹੇ ਨੇ ਕਿ ਇੱਕ ਚੈਲੰਜ ਜਿਹੜਾ ਅੱਜ ਦਾ ਅਜੋਕਾ ਚੈਲੰਜ ਆ, ਆਰਟੀਫਿਸ਼ੀਅਲ ਇੰਟੈਲੀਜੈਂਸ, ਕਿਉਂਕਿ ਬਾਕੀ ਕਈ ਜ਼ਬਾਨਾਂ ਤੁਸੀਂ ਵੇਖੋਗੇ ਗੂਗਲ ਦੇ ਉੱਤੇ ਪਈਆਂ ਨੇ, ਲੇਕਿਨ ਪੰਜਾਬੀ 'ਚ ਵਿਕੀਪੀਡੀਆ 'ਚ ਬੜਾ ਘੱਟ ਮਟੀਰੀਅਲ ਆ, ਤੇ ਉਹ ਇਹ ਖਾਪਾ ਪੂਰਾ ਕਰਨ ਲਈ ਬੜੇ ਯਤਨਸ਼ੀਲ ਨੇ ਤਾਂ ਕਿ ਪੰਜਾਬੀ ਨੂੰ ਸਮੇਂ ਦੀ ਹਾਣੀ ਬਣਾਇਆ ਜਾ ਸਕੇ। ਹੋਰ ਵੀ ਯਤਨ ਕਰ ਰਹੇ ਨੇ ਭਾਸ਼ਾ ਵਿਭਾਗ ਪੰਜਾਬ ਵਾਲੇ ਇੱਦਾਂ ਜੀ।
ਜੀ, ਬਹੁਤ ਸ਼ੁਕਰੀਆ, ਸਿੱਧੂ ਸਾਹਿਬ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਤਾਂ ਇੱਥੇ ਪ੍ਰਦਰਸ਼ਨ ਹੋਇਆ, ਪ੍ਰਦਰਸ਼ਨ ਦੇ ਵਿੱਚ ਸਾਂਝ ਪਾਈ। ਪੰਜਾਬੀ ਫਿਲਮ ਇੰਡਸਟਰੀ ਕੀ ਸੋਚ ਰਹੀ ਹੈ, ਗੁਰਦਾਸ ਮਾਨ ਨੇ ਕਿੰਨਾ ਪ੍ਰਚਾਰ ਕੀਤਾ, ਦਲਜੀਤ ਨੇ ਕਿੰਨਾ ਪ੍ਰਚਾਰ ਕੀਤਾ, ਉਹ ਵੀ ਸਰ ਨੇ ਦੱਸਿਆ।